ਮੇਰਾ ਬੱਚਾ ਦੇ ਦਿਓ ਜਿਹਦੇ ਕੋਲ ਹੈਗਾ, ਪਲੀਜ਼। ਜੋ ਲੈਣਾ ਲੈ ਲਓ ਮੇਰੇ ਤੋਂ, ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਮੈਂ ਛੋਟੇ ਬੇਟੇ ਦਾ ਬੂਹਾ ਖੜਕਾਇਆ ਆ ਕੇ, ਫਿਰ ਉਹ ਵੀ ਲੱਭਣ ਲੱਗ ਗਏ। ਫਿਰ ਅਸੀਂ ਗਲੀ 'ਚ ਨਿਕਲ ਗਏ ਸਾਰੇ ਜਣੇ। ਫਿਰ ਗਲੀ 'ਚ ਸਾਰੇ ਬਾਹਰ ਆ ਗਏ ਸਾਡੇ ਨਾਲ, ਉਹ ਵੀ ਸਾਡੇ ਨਾਲ ਲੱਭਣ ਲੱਗ ਗਏ, ਗੁਆਂਢੀ ਵੀ ਸਾਡੇ।
ਇੱਕ ਸੱਤ ਮਹੀਨੇ ਦੀ ਪੋਤੀ ਜੋ ਕਿ ਰਾਤ ਨੂੰ ਬਾਰਾਂ ਸਾਢੇ ਬਾਰਾਂ ਤੋਂ ਬਾਰਾਂ ਤੋਂ ਬਾਅਦ ਤਿੰਨ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਕਰੀਬ ਇਹਨਾਂ ਤਿੰਨ ਚਾਰ ਘੰਟੇ ਦੇ ਵਿੱਚ ਗਾਇਬ ਹੋ ਗਈ ਆ ਘਰ ਦੇ ਵਿੱਚੋਂ। ਸਾਨੂੰ ਕੁਝ ਨਹੀਂ ਪਤਾ ਚੱਲ ਰਿਹਾ ਸਾਡੀ ਬੱਚੀ ਕਿੱਥੇ ਗਈ ਆ। ਕਿਆ ਹੋ ਸਕਦਾ ਬੱਚੇ ਨੂੰ ਕਵਰ ਬਾਲਟੀ ਦੇ ਵਿੱਚ ਪਾ ਕੇ ਲੈ ਕੇ, ਕਿਸ ਤਰ੍ਹਾਂ ਲੈ ਕੇ, ਲੇਕਿਨ ਉਹ ਕਿਸ ਤਰ੍ਹਾਂ ਚੜੇ ਆਏ।
ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਖਬਰ ਜੋ ਹਰ ਇੱਕ ਦੇ ਦਿਲ ਦੇ ਵਿੱਚ ਸਵਾਲ ਪੈਦਾ ਕਰ ਰਹੀ ਹੈ ਕਿ ਆਖਿਰ ਕਿਸ ਤਰ੍ਹਾਂ ਹੋ ਸਕਦਾ ਹੈ। ਜ਼ਿਹਨ ਦੇ ਵਿੱਚ ਸਵਾਲ ਹੈ ਕਿ ਸਭ ਕੁਝ ਠੀਕ ਹੈ ਕਿ ਇੱਕ ਬੱਚੀ ਗਾਇਬ ਹੁੰਦੀ ਹੈ, ਪੁਲਿਸ ਉਸ ਨੂੰ ਲੱਭਣ ਦੇ ਵਿੱਚ ਪੂਰੀ ਕੋਸ਼ਿਸ਼ ਕਰਦੀ ਹੈ, ਫਿਰ ਉਸ ਬੱਚੀ ਨੂੰ ਲੱਭ ਵੀ ਲੈਂਦੀ ਹੈ। ਇੱਥੇ ਤੱਕ ਸਾਰੀ ਗੱਲ ਸਮਝ ਆ ਜਾਂਦੀ ਹੈ ਕਿ ਇੱਕ ਘਰ ਦਾ ਜਵਾਕ ਸੀਗਾ ਜੋ ਮਾਂ ਦਾ ਜਿਗਰ ਦਾ ਟੁਕੜਾ ਹੁੰਦਾ ਆ, ਉਹ ਗਵਾਚਦਾ ਆ, ਪਰਿਵਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ, ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਪਰ ਪੁਲਿਸ ਵੀ ਪੂਰੀ ਇਹ ਆਪਣੀ ਕੋਸ਼ਿਸ਼ ਦੇ ਨਾਲ ਉਸ ਬੱਚੇ ਨੂੰ ਲੱਭ ਲੈਂਦੀ ਹੈ ਤੇ ਪਰਿਵਾਰ ਨੂੰ ਵੀ ਸੁੱਖ ਦਾ ਸਾਹ ਆ ਜਾਂਦਾ ਹੈ। ਪਰ ਦੋ ਸਵਾਲ ਜਿਹੜੇ ਨੇ ਹਰ ਇੱਕ ਦੇ ਜ਼ਿਹਨ ਦੇ ਵਿੱਚ ਬਾਰ-ਬਾਰ ਆ ਰਹੇ ਨੇ ਕਿ ਆਖਿਰ ਇੱਕ ਬੱਚੀ ਜਿਹੜੀ ਸੀ ਉਹ ਰਾਤ ਪਲਾਟ ਦੇ ਵਿੱਚ ਪਹੁੰਚਦੀ ਕਿਵੇਂ ਹੈ, ਗਾਇਬ ਕਿਵੇਂ ਹੁੰਦੀ ਹੈ ਰਾਤ ਤੋਂ ਰਾਤ, ਤੇ ਪੂਰਾ ਦਿਨ ਪੁਲਿਸ ਜਿਹੜੀ ਹੈ ਉਹ ਸਰਚ ਭਾਲ ਕਰਦੀ ਹੈ, ਦੇਖਦੀ ਹੈ, ਲੱਭਦੀ ਹੈ। ਉਸ ਇਲਾਕੇ ਦੇ ਵਿਚਕਾਰ ਪੁਲਿਸ ਹੀ ਪੁਲਿਸ ਤੈਨਾਤ ਹੁੰਦੀ ਹੈ ਕਿ ਆਖਿਰ ਬੱਚੀ ਗਈ ਕਿੱਥੇ। ਪੂਰਾ ਦਿਨ ਤਾਂ ਕੁਝ ਨਹੀਂ ਭਾਲਦਾ, ਲੇਕਿਨ ਜਿਵੇਂ ਹੀ ਸਮਾਂ ਬੀਤਦਾ ਆ, ਹੋਰ ਵੀ ਬਾਰਾਂ ਤੋਂ ਚੌਦਾਂ ਘੰਟੇ ਦੇ ਵਿਚਕਾਰ ਪੁਲਿਸ ਉਸ ਕੁੜੀ ਨੂੰ ਲੱਭ ਕੇ ਵਾਪਸ ਕਰਦੀ ਹੈ, ਪਰ ਉਹੀ ਆਲੇ ਦੁਆਲੇ ਦੇ ਨਾਲ ਦੇ ਪਲਾਟ ਵਿੱਚ ਜਿੱਥੋਂ ਦੀ ਕੁੜੀ ਗਾਇਬ ਹੋਈ ਸੀਗੀ ਉੱਥੇ ਹੀ ਉਹ ਲੱਭ ਜਾਂਦੀ। ਸਾਡੀ ਟੀਮ ਵੀ ਮੌਕੇ ਤੇ ਉੱਥੇ ਪਹੁੰਚੀ ਸੀਗੀ, ਘਰ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਰਿਵਾਰਕ ਮੈਂਬਰ ਜਿਹੜੇ ਸੀਗੇ ਉਸ ਹਾਲਾਤ ਦੇ ਵਿੱਚ ਨਹੀਂ ਸੀਗੇ ਕਿ ਉਹ ਮੀਡੀਆ ਅੱਗੇ ਬਹੁਤ ਕੁਝ ਦੱਸ ਸਕਣ ਵੀ ਕਿਸ ਤਰ੍ਹਾਂ, ਕੌਣ ਇਹਦੇ ਪਿੱਛੇ, ਕੀ ਕਾਰਨ ਹੋ ਸਕਦਾ, ਕਿਵੇਂ ਮਿਲੀ, ਕੀ ਨਹੀਂ ਮਿਲੀ। ਲੇਕਿਨ ਜਦੋਂ ਆਂਢ ਗੁਆਂਢ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਦੱਸਿਆ ਗਿਆ ਕਿ ਜਦੋਂ ਬੱਚੀ ਮਿਲੀ ਸੀ ਤਾਂ ਬੱਚੀ ਘਬਰਾਈ ਹੋਈ ਜ਼ਰੂਰ ਸੀਗੀ, ਕੁਝ ਗਰਮੀ ਦਾ ਮਾਹੌਲ ਵੀ ਸੀਗਾ, ਗਰਮੀ ਕਰਕੇ ਵੀ ਬੱਚੇ ਨੂੰ ਥੋੜਾ ਸਾਹ ਜਿਹਾ ਚੜਿਆ ਹੋਇਆ ਸੀਗਾ, ਪਰ ਬੱਚੀ ਹੈ ਉਹ ਉਹ ਜਾਗ ਰਹੀ ਸੀ, ਉਹਦੀ ਅੱਖਾਂ ਖੁੱਲੀਆਂ ਹੋਈਆਂ ਸੀਗਾ, ਇਹ ਵੀ ਨਹੀਂ ਕਿ ਸੁੱਤੀ ਹੋਈ ਸੀਗੀ। ਪਰ ਸ਼ੱਕ ਜਤਾਇਆ ਜਾ ਰਿਹਾ ਕਿ ਬੱਚੀ ਇਹ ਜਿਹੜੀ ਹੈ ਉਹ ਗਾਇਬ ਹੁੰਦੀ ਹੈ ਤੇ ਬਹੁਤ ਸਮਾਂ ਦੇ ਬਾਅਦ ਉਸੇ ਇਲਾਕੇ ਦੇ ਵਿੱਚੋਂ ਹੀ ਮਿਲ ਜਾਂਦੀ ਹੈ। ਇਹ ਵੀ ਸ਼ੱਕ ਜਤਾਇਆ ਜਾ ਰਿਹਾ ਕਿ ਆਖਿਰ ਕੀ ਕਾਰਨ ਸੀ। ਪੁਲਿਸ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਹਜੇ ਕੋਈ ਇਸ ਗੱਲ ਦੀ ਪੁਸ਼ਟੀ ਪੂਰੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ ਹੈ ਪੱਕੇ ਤੌਰ ਤੇ ਕਿ ਆਖਿਰ ਇਸ ਕਾਰਵਾਈ ਦੇ ਪਿੱਛੇ ਕਿਸ ਦਾ ਹੱਥ ਹੈ, ਕਿਉਂਕਿ ਜੋ ਸ਼ੱਕ ਜਤਾਇਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਹੈ ਕੋਈ ਇਸ ਦੇ ਪਿੱਛੇ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਕਈ ਲੋਕੀ ਜਿਹੜੇ ਨੇ ਇਸ ਘਟਨਾ ਨੂੰ ਸ਼ਰਮਸ਼ਾਰ ਵੀ ਕਹਿ ਰਹੇ ਨੇ ਕਿ ਘਰ ਦਾ ਮੈਂਬਰ ਜੇਕਰ ਹੈਗਾ ਕੋਈ ਅਜਿਹੀ ਹਰਕਤ ਕੀਤੀ ਹੈ ਤਾਂ ਬਹੁਤ ਗਲਤ ਗੱਲ ਹੈ, ਕਿਉਂਕਿ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਕਿਸੇ ਗੱਲ ਨੂੰ ਲੈ ਕੇ ਰੰਜਿਸ਼ ਹੈ, ਕੋਈ ਗਿਲਾ ਸ਼ਿਕਵਾ ਹੈ, ਤਾਂ ਤੁਸੀਂ ਗੱਲਬਾਤ ਕਰਕੇ ਆਪਣੀ ਗੱਲ ਨੂੰ ਸਾਹਮਣੇ ਰੱਖੋ ਤਾਂ ਕਿ ਸੋਲੂਸ਼ਨ ਨਿਕਲ ਜਾਵੇ, ਹੱਲ ਹੋ ਸਕਦਾ ਹਰ ਮਸਲੇ ਦਾ, ਲੇਕਿਨ ਤੁਸੀਂ ਆਪਣੀ ਰੰਜਿਸ਼ ਕਿਸੇ ਦੀ ਬੱਚੀ ਦੇ ਨਾਲ ਅਜਿਹੇ ਤਰੀਕੇ ਨਾਲ ਕੱਢੋਗੇ, ਉਹ ਗਲਤ ਹੈ। ਤੁਸੀਂ ਵੀ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਨਾ। ਲੇਕਿਨ ਫਿਲਹਾਲ ਪੁਲਿਸ ਨੇ ਸਮਾਂ ਮੰਗਿਆ ਹੈ ਕਿ ਅਸੀਂ ਦੱਸਾਂਗੇ ਕਿ ਇਸ ਦੇ ਪਿੱਛੇ ਕਿਸ ਦੀ ਹਰਕਤ ਹੈ, ਕਿਉਂਕਿ ਉਹਨਾਂ ਨੇ ਸਮਾਂ ਮੰਗਿਆ ਹੋਇਆ, ਤੇ ਅਸੀਂ ਗੱਲਬਾਤ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰਿਵਾਰਕ ਮੈਂਬਰਾਂ ਦੇ ਵੀ ਬਿਆਨ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਪੂਰੀ ਘਟਨਾ ਦਾ ਜਿਹੜਾ ਸੀਗਾ, ਇਸ ਦੇ ਪਿੱਛੇ ਇਸ ਦਾ ਸਾਜ਼ਿਸ਼ਕਰਤਾ ਉਹ ਕੌਣ ਸੀ, ਕਿਉਂ ਵਾਪਰੀ ਹੈ, ਆਖਿਰ ਬੱਚੇ ਦੇ ਨਾਲ ਦੁਸ਼ਮਣੀ ਕਿਉਂ ਕੱਢੀ ਹੈ, ਆਪਸ 'ਚ ਕੋਈ ਰੰਜਿਸ਼ ਸੀ ਇਹਨਾਂ ਦੀ ਜਾਂ ਫਿਰ ਕੋਈ ਹੋਰ ਕਾਰਨ ਸੀ, ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤੇ ਤੁਸੀਂ SMZ news channel ਦੇ ਨਾਲ ਬਣੇ ਰਹੀਓ, ਅਸੀਂ ਹਰ ਪਲ ਦੀ ਇਸ ਖਬਰ ਦੀ ਪਲ ਪਲ ਜਿਹੜੀ ਅਪਡੇਟ ਦਵਾਂਗੇ।